ਤੇ ਹਾਂਜੀ ਪ੍ਰਧਾਨ ਜੀ, ਕੀ ਨਾਮ ਜੀ ਆਪਣਾ ਜੀ?
ਮੈਂ ਡਾਕਟਰ ਦਲਜੀਤ ਸਿੰਘ ਚੌਹਾਨ, ਪੰਜਾਬ ਪ੍ਰਧਾਨ, ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਰਜਿਸਟਰਡ ਭਾਰਤ, ਪਾਵਨ ਵਾਲਮੀਕ ਤੀਰਥ ਸ੍ਰੀ ਅੰਮ੍ਰਿਤਸਰ ਸਾਹਿਬ।
ਹਾਂਜੀ, ਤੁਸੀਂ ਅੱਜ ਕੋਟਕਪੂਰੇ ਸਿਟੀ ਥਾਣਾ ਸਾਡੇ ਕਿਸ ਮਸਲੇ ਨੂੰ ਲੈ ਕੇ ਆਏ?
ਅੱਜ ਸਿਟੀ ਥਾਣੇ ਕੋਟਕਪੂਰੇ ਮੈਂ ਦੋ ਮਸਲਿਆਂ 'ਚ ਆਇਆ। ਇੱਕ ਮਸਲਾ ਸੀਗਾ ਬਲਵਿੰਦਰ ਸਿੰਘ ਦਾ, ਜਿਹੜੇ ਨੇ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਟਰੈਕਟਰ ਖਰੀਦਿਆ ਦੋ ਭਰਾਵਾਂ ਤੋਂ।
ਜੀ ਸਰ। ਸਰ। ਜੀ ਸਰ।
ਦੋ ਭਰਾਵਾਂ ਤੋਂ ਟਰੈਕਟਰ ਖਰੀਦਿਆ, ਇੱਕ ਭਰਾ ਨੇ ਉਹਦਾ ਐਫੀਡੇਵਿਟ ਦਿੱਤਾ ਤੇ ਦੂਜੇ ਭਰਾ ਦੇ ਨਾਲ ਉਹੀ ਭਰਾ ਆ ਕੇ ਤਿੰਨਾਂ ਦਿਨਾਂ ਬਾਅਦ ਲੈ ਗਿਆ।
ਜੀ ਸਰ।
ਬਲਵਿੰਦਰ ਸਿੰਘ ਨੇ ਕਾਫੀ ਦਰਖਾਸਤਾਂ ਦੇਣ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਹੋਈਗੀ।
ਜੀ ਸਰ।
ਦੂਜੀ ਦਰਖਾਸਤ ਇੱਕ ਅਹ, ਕੀ ਨਾਂ ਸੀ ਤੇਰਾ? ਕੁਲਦੀਪ ਸਿੰਘ।
ਜੀ ਸਰ।
ਕੁਲਦੀਪ ਸਿੰਘ ਦੇ ਘਰੋਂ ਟਰੈਕਟਰ ਦਸ ਬੰਦੇ, ਅੱਠ ਨੌਂ ਬੰਦੇ, ਦਸ ਜਣੇ ਕੱਢ ਕੇ ਲੈ ਜਾਂਦੇ ਆ। ਮਗਰ ਇਹਦੇ ਟਰਾਲਾ ਹੈ, ਜਿਹੜਾ ਟਰਾਲਾ ਹੈ, ਉਹ ਕਿਰਾਏ ਤੇ ਹੈ। ਗਰੀਬ ਬੰਦਾ ਵਾਹਣ ਦਾ ਕੰਮ ਕਰਦਾ, ਇਹਨੂੰ ਚਾਰ ਸੌ ਰੁਪਏ ਡੇਲੀ ਦਾ ਕਿਰਾਇਆ ਪੈ ਰਿਹਾ ਉਹਦਾ।
ਜੀ ਸਰ।
ਉਸ ਦੀ ਵੀ ਕੋਈ ਛੇਵੇਂ ਮਹੀਨੇ ਦੀ ਪੱਚੀ ਤਰੀਕ ਨੂੰ ਦਰਖਾਸਤ ਦਿੱਤੀ ਆ, ਕੋਈ ਕਾਰਵਾਈ ਨਹੀਂ ਹੋਈ। ਟਰੈਕਟਰ ਟਰਾਲੀ ਥਾਣੇ ਜ਼ਰੂਰ ਲਵਾ ਲਿਆ, ਪਰ ਉਹਨਾਂ ਬੰਦਿਆਂ ਤੇ ਪਰਚਾ ਨਹੀਂ ਦਿੱਤਾ, ਪਤਾ ਨਹੀਂ ਕੀ ਕਾਰਨ। ਉਹਦਾ ਰੀਜਨ ਲਿਆਉਣ ਦਾ ਕਾਰਨ ਇਹ ਸੀ, ਇਹ ਕੁਲਦੀਪ ਸਿੰਘ ਦਾ ਜੀਜਾ, ਇਸ ਬੰਦੇ ਨੇ ਪੈਸੇ ਦੇਣੇ ਸੀ ਉਸ ਤੇ ਜਿਹੜਾ ਟਰੈਕਟਰ ਲੈ ਕੇ ਗਿਆ।
ਜੀ ਸਰ।
ਇਹ ਬੰਦਾ ਅੱਜ ਵੀ ਕਹਿੰਦਾ ਵੀ ਮੈਂ ਪੈਸੇ ਦੇਣ ਨੂੰ ਤਿਆਰ ਆ, ਮੈਂ ਆਪਦਾ ਹਿਸਾਬ ਕਿਤਾਬ ਕਰਨ ਨੂੰ ਤਿਆਰ ਆ।
ਜੀ ਸਰ।
ਪਰ ਮੈਂ ਇਸ ਬੰਦੇ ਦਾ ਟਰੈਕਟਰ ਜਿਹੜਾ ਉਹਨਾਂ ਨੇ ਲਿਆਂਦਾ, ਉਸ ਬੰਦਿਆਂ ਤੇ ਕਾਰਵਾਈ ਕੀਤੀ ਜਾਵੇ। ਮੈਂ ਇਹਦੇ ਸਬੰਧ 'ਚ ਐਸਐਸਪੀ ਸਾਹਿਬ, ਸਾਡੇ ਬੜੇ ਹੀ ਸਤਿਕਾਰਯੋਗ ਮਾਨਯੋਗ ਹਰਜੀਤ ਸਰਦਾਰ ਹਰਜੀਤ ਸਿੰਘ, ਉਹਨਾਂ ਨਾਲ ਵੀ ਮੇਰੀ ਗੱਲ ਹੋਈ ਆ।
ਜੀ ਸਰ।
ਐਸਪੀ ਡੀ ਨਾਲ ਵੀ ਮੈਂ ਮਿਲਿਆ, ਸੁਖਜੀਤ ਸਿੰਘ ਨਾਲ, ਜਸਮੀਤ ਸਿੰਘ ਨਾਲ, ਸੌਰੀ, ਉਹਨਾਂ ਨੂੰ ਵੀ ਮਿਲਿਆ। ਅਸੀਂ ਆਪਦੇ ਜਥੇਬੰਦੀ ਵੱਲੋਂ ਹਫਤੇ ਦਾ ਟਾਈਮ ਦਿੰਨੇ ਆ। ਜੇਕਰ ਹਫਤੇ ਦੇ ਵਿੱਚ ਉਹਨਾਂ ਬੰਦਿਆਂ ਤੇ ਜਿਹੜੇ ਟਰੈਕਟਰ ਲੈ ਕੇ ਆਏ ਆ ਤੇ ਜਿਹੜੇ ਬੰਦੇ ਇਹਦਾ ਟਰੈਕਟਰ ਖੋਹ ਕੇ ਲੈ ਕੇ ਗਏ ਆ, ਖੋਹ ਕੇ ਜਾਂ ਇਹਦੇ ਘਰੋਂ ਸਹਿਮਤੀ ਨਾਲ ਲੈ ਕੇ ਗਏ ਆ ਵੀ ਅਸੀਂ ਨੰਬਰ ਟਰੇਸ ਕਰਨਾ ਹੈ, ਟਰੇਸ ਕਰਨ ਦੇ ਬਹਾਨੇ ਲੈ ਕੇ ਉਸ ਤੋਂ ਬਾਅਦ ਇਹਦਾ ਟਰੈਕਟਰ ਦੋ ਸਾਲ ਹੋ ਗਏ ਦਿੱਤਾ ਨਹੀਂ।
ਜੀ ਸਰ। ਜੀ ਸਰ।
ਜੇ ਉਹਨਾਂ ਤੇ ਨਹੀਂ ਕਾਰਵਾਈ ਹੁੰਦੀ ਤਾਂ ਅਸੀਂ ਉਦੋਂ ਇੱਕ ਹਫ਼ਤੇ ਬਾਅਦ ਕੋਈ ਤਕੜਾ ਐਕਸ਼ਨ ਕਰਾਂਗੇ।
ਜੀ ਸਰ।
ਅਸੀਂ ਕੋਈ ਅਲਟੀਮੇਟ ਨਹੀਂ, ਕੋਈ ਇਹਨਾਂ ਨੂੰ ਰਿਮਾਈਂਡਿੰਗ ਨਹੀਂ ਦੇਣਾ। ਜਦੋਂ ਵੀ ਜੇ ਹਫ਼ਤੇ 'ਚ ਕੋਈ ਕਾਰਵਾਈ ਹੋ ਗਈ ਠੀਕ ਹੈ, ਨਹੀਂ ਅਸੀਂ ਅਗਲੇ ਹਫ਼ਤੇ ਆਪ ਦਾ ਜੇ ਜਥੇਬੰਦੀ ਨੂੰ ਜਿਹੜਾ ਪ੍ਰੋਟੈਸਟ ਧਰਨੇ ਮੁਜ਼ਾਹਰੇ ਹੋਣਗੇ। ਇੰਨਾ ਕਹਿੰਦਾ ਹੋਇਆ।
ਠੀਕ ਹੈ।